ਬੇਸ਼ੱਕ ਟੁੱਟਿਆ ਹੋਇਆ ਹੈ, ਫੁੱਟਪਾਥ ਦੀ ਕੋਈ ਸੈਟਿੰਗ ਪੁਰਾਣੇ ਟਾਈਮ ਹੋਈ ਸੀਗੀ ਰਿਪੇਅਰ, ਉਹ ਪਿੱਲਰ ਗਲ ਚੁੱਕੇ ਹੈ, ਉਹਨੂੰ ਹੁਣ ਵੀ ਰਿਪੇਅਰ ਕਰਾਇਆ ਜਾ ਸਕਦਾ ਹੈ। ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀਗਾ ਵੀ ਪੁਲ ਦੀ ਰਿਪੇਅਰ ਕੀਤੀ ਜਾਵੇ, ਇਹ ਖੜੇ ਪੈਰ ਆ ਕੇ ਚਾਦਰਾਂ ਲੈ ਕੇ, ਪਿੱਲਰ ਲੈ ਕੇ ਉਹਨੂੰ ਬੰਦ ਕਰਨ ਆ ਗਏ। ਤਾਂ ਸਾਡਾ ਪ੍ਰਸ਼ਾਸਨ, ਜਦ ਤੁਸੀਂ ਸਾਨੂੰ ਸੁਣਨਾ ਹੀ ਨਹੀਂ, ਅਸੀਂ ਜਾਈਏ ਕਿੱਥੇ? ਸਾਨੂੰ ਉਮੀਦ ਸੀਗੀ ਵੀ ਸਾਨੂੰ ਪ੍ਰਸ਼ਾਸਨ ਬੁਲਾਊਗਾ ਜਾਂ ਸਾਡੇ ਨਾਲ ਡਿਸਕਸ਼ਨ ਕਰੂਗਾ, ਸੋ ਇਹਨਾਂ ਨੇ ਨਹੀਂ ਸੁਣਿਆ, ਖੜੇ ਪੈਰ ਆ ਕੇ ਲਿਆ ਕੇ ਜਿਵੇਂ ਵੀ ਕਬਜ਼ਾ ਕਰਨਾ ਹੁੰਦਾ ਕਿਤੇ ਜ਼ਮੀਨ ਤੇ ਵੀ ਦੱਬ ਲਓ ਦੱਬ ਲਓ ਕਰਤੀ। ਸੋ ਸਾਡਾ ਜੀ ਸਰਕਾਰ ਨੂੰ, ਪ੍ਰਸ਼ਾਸਨ ਮੂਹਰੇ ਅੱਜ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਤੁਸੀਂ ਲੋਕਾਂ ਦੀ ਸੁਣੋ।
ਵਿਵਾਦ ਵਾਲੀ ਗੱਲ ਕੋਈ ਨਹੀਂ ਹੈ, ਸਿਰਫ ਕਿਤੇ ਨਾ ਕਿਤੇ ਅਧਿਕਾਰੀਆਂ ਦੇ ਵਿੱਚ ਔਰ ਵਪਾਰੀਆਂ ਦੇ ਵਿੱਚ, ਦੁਕਾਨਦਾਰਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮਿਊਨੀਕੇਸ਼ਨ ਗੈਪ ਸੀਗਾ, ਕੋਈ ਬੈਠ ਕੇ ਇਹਨਾਂ ਦੀ ਗੱਲ ਨਹੀਂ ਹੋ ਸਕੀ। ਸੋ ਸਾਡਾ ਨੁਮਾਇੰਦਿਆਂ ਦਾ ਕੰਮ ਹੈ ਕਿ ਬੈਠ ਕੇ ਉਹ ਗੱਲ ਕਰਵਾਉਣੀ, ਕੋਈ ਨਾ ਕੋਈ ਜਿਹੜਾ ਬਿਹਤਰ ਹੱਲ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਊਗੀ, ਜਿਵੇਂ ਕਿ ਵਪਾਰੀਆਂ ਦੀ ਮੰਗ ਵੀ ਹੈਗੀ ਹੈ।
ਜਿੰਨੇ ਪੈਸੇ ਤਾਰਾਂ ਤੇ ਲਾ ਰਹੀ ਹੈ ਸਰਕਾਰ, ਮੇਰੇ ਹਿਸਾਬ ਨਾਲ ਤਾਂ ਜੇ ਇੰਨੇ ਕੁ ਪੈਸੇ ਖਰਚ ਕੇ ਸਲੈਬਾਂ ਪਾ ਦੇ ਜ਼ਿਆਦਾ ਵਧੀਆ ਰਹਿਣਾ ਸੀ। ਹੁਣ ਤਾਂ ਲੋਕ ਪੈਦਲ ਵੀ ਨਹੀਂ ਨਿਕਲ ਸਕਦੇ। ਜੇ ਸਲੈਬਾਂ ਪੈ ਜਾਂਦੀਆਂ, ਲੋਕ ਪੈਦਲ ਵੀ ਨਿਕਲ ਸਕਦੇ ਸੀ, ਤਾਂ ਇਹਦੇ ਨਾਲੋਂ ਤਾਂ ਵਧੀਆ ਰਹਿਣਾ ਸੀਗਾ। ਆਹ ਤਾਂ ਕਰਕੇ ਤਾਂ ਬਾਈ ਇੱਕ ਟੈਂਪਰੇਰੀ ਜਿਹਾ ਕੰਮ ਕਰਤਾ, ਨਾ ਬੰਦਾ ਜਾ ਸਕਦਾ ਨਾ ਆ ਸਕਦਾ। ਮਰਨ ਵਾਲਿਆਂ ਨੇ ਤਾਂ ਇਹਦੇ ਨਾਲ ਨਾਲ ਵੱਜ ਵੱਜ ਕੇ ਹੀ ਮਰੀ ਜਾਣਾ ਲੋਕਾਂ ਨੇ।
ਅਸੀਂ ਕਿਹਾ ਸੀ ਮੁਰੰਮਤ ਕਰਨ ਵਾਸਤੇ, ਅਸੀਂ ਪ੍ਰਸ਼ਾਸਨ ਨੂੰ ਮੁਰੰਮਤ ਕਰਨ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਬੰਦ ਕਰਨ ਨੂੰ ਨਹੀਂ ਕਿਹਾ ਸੀ। ਸੋ ਇਸ ਚੀਜ਼ ਦਾ ਨੁਕਸਾਨ ਹੈ, ਫਿਰ ਅਪੀਲ ਕਰਦੇ ਹਾਂ ਕਿ ਇਸ ਨੂੰ ਪੱਟ ਕੇ ਇਹਦੀ ਮੁਰੰਮਤ ਕਰਾਈ ਜਾਵੇ।